ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Jail Warder 2025 ਦੇ ਬੱਚੇ ਜੋ ਫਿਜ਼ੀਕਲ ਟਰਾਇਲ ਦੇ ਲਈ ਜਾਣਗੇ, ਉਹਨਾਂ ਸਾਥੀਆਂ ਦੇ ਕਮੈਂਟ ਆ ਰਹੇ ਸੀ ਵੀ 100 ਮੀਟਰ ਦਾ ਜੋ ਟਾਈਮ ਆ ਸਾਡਾ ਸਹੀ ਨਹੀਂ ਆ ਰਿਹਾ, 1-2 ਸਕਿੰਟ ਜ਼ਿਆਦਾ ਆ ਰਹੇ ਨੇ, ਅਸੀਂ ਇਸ ਨੂੰ ਕਿਵੇਂ ਇੰਪਰੂਵ ਕਰ ਸਕਦੇ ਹਾਂ? ਇਸ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਇੱਕ ਵੀਕਲੀ ਪਲਾਨ ਸ਼ੇਅਰ ਕਰਾਂਗਾ ਜੋ ਕਿ ਸਿਰਫ 100 ਮੀਟਰ ਲਈ ਰਹਿਣ ਵਾਲਾ ਹੈ। ਉਸ ਨੂੰ ਫੋਲੋ ਕਰਕੇ ਤੁਸੀਂ ਆਸਾਨੀ ਨਾਲ ਆਪਣਾ ਟਾਈਮ ਕੀ ਆ ਇੰਪਰੂਵ ਕਰ ਸਕਦੇ ਹੋ। ਜੇਕਰ ਵੀਡੀਓ ਵਧੀਆ ਲੱਗੇ, ਜਾਣਕਾਰੀ ਚੰਗੀ ਲੱਗੇ, ਤਾਂ ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਜ਼ਰੂਰ ਲਾਈਕ ਕਰਨਾ। ਜੋ ਇਹ ਵੀਕਲੀ ਪਲਾਨ ਮੈਂ ਤੁਹਾਨੂੰ ਦੱਸ ਰਿਹਾ, ਮੈਂ ਇੱਕ ਐਥਲੀਟ ਤੋਂ ਪੁੱਛ ਕੇ ਤੁਹਾਡੇ ਨਾਲ ਕੀ ਸ਼ੇਅਰ ਕਰ ਰਿਹਾ। ਜਿਵੇਂ ਕਿ ਸਭ ਤੋਂ ਪਹਿਲਾ ਦਿਨ ਜੋ ਮੰਡੇ, ਮੰਡੇ ਨੂੰ ਤੁਸੀਂ ਲੌਂਗ ਰਨਿੰਗ ਕਰਨੀ ਹੈ ਜੀ 3 ਤੋਂ 4 ਕਿਲੋਮੀਟਰ। ਇਹਦੇ ਵਿੱਚ ਤੁਸੀਂ ਨਾਰਮਲ ਤੋਂ ਨਾਰਮਲ ਕੀ ਹੈ ਐਕਸਰਸਾਈਜ਼ ਕਰਨੀ ਹੈ, ਜਿਵੇਂ ਲੈਗਸ ਦੀਆਂ, ਥਾਈਜ਼ ਦੀਆਂ, ਆਰਮਸ ਦੀਆਂ, ਠੀਕ ਹੈ ਜੀ। ਉਸ ਤੋਂ ਬਾਅਦ ਨੈਕਸਟ ਡੇ ਟਿਊਜ਼ਡੇ, ਇਹਦੇ ਵਿੱਚ ਸਪ੍ਰਿੰਟਾਂ ਲਗਾਉਣੀਆਂ ਤੁਸੀਂ 25-25 ਮੀਟਰ ਦੀਆਂ, ਠੀਕ ਹੈ ਜੀ। 25-25 ਮੀਟਰ ਦੀਆਂ, ਮੰਨ ਕੇ 15 ਤੋਂ 18 ਕੀ ਹੈ ਸਪ੍ਰਿੰਟਾਂ ਇਹਦੇ ਵਿੱਚ ਲਗਾਉਣੀਆਂ ਨੇ ਤੇ ਨਾਲ ਨਾਲ ਕੀ ਹੈ ਐਕਸਰਸਾਈਜ਼ ਵੀ ਕੀ ਹੈ ਕਰਨੀ ਹੈ ਨਾਰਮਲ। ਉਸ ਤੋਂ ਅਗਲੇ ਦਿਨ ਵੈਡਨੈਸਡੇ ਨੂੰ, ਵੈਡਨੈਸਡੇ ਤੁਸੀਂ 2-2 ਮੀਟਰ ਦੀਆਂ, ਮਤਲਬ ਕਿ 2-200 ਮੀਟਰ ਦੀਆਂ ਜੋ ਸਪ੍ਰਿੰਟਾਂ ਲਗਾਉਣੇ ਨੇ 5 ਤੋਂ ਲੈ ਕੇ 8, ਠੀਕ ਹੈ ਜੀ। ਇਸ ਦੇ ਨਾਲ ਤੁਹਾਡੇ ਮਸਲ ਕੀ ਆ ਮਜ਼ਬੂਤ ਹੋਣਗੇ, ਤੁਹਾਡੇ ਲੈਗਸ ਕੀ ਆ ਮਜ਼ਬੂਤ ਹੋਣਗੀਆਂ, ਜਿਸ ਨਾਲ ਤੁਸੀਂ ਆਪਣਾ ਜੋ 100 ਮੀਟਰ ਦਾ ਟਾਈਮ ਆ, ਜੋ ਇਵੈਂਟ ਆ, ਉਹ ਆਸਾਨੀ ਨਾਲ ਕੀ ਆ ਪਾਸ ਕਰ ਲਵੋਗੇ। ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਨੈਕਸਟ ਡੇ ਥਰਸਡੇ ਦੀ। ਇਹਦੇ ਵਿੱਚ ਤੁਸੀਂ ਨਾਰਮਲ ਰਨਿੰਗ ਕਰਨੀ ਆ, ਉਹ 15 ਮਿੰਟ ਵੀ ਕਰ ਸਕਦੇ ਹੋ, 20 ਮਿੰਟ ਵੀ ਕਰ ਸਕਦੇ ਹੋ, ਠੀਕ ਹੈ ਜੀ। ਤੇ ਲੈਗਸ ਦੀਆਂ ਕੀ ਹੈ ਐਕਸਰਸਾਈਜ਼ ਕਰਨੀਆਂ, ਥਾਈ ਦੀਆਂ ਕੀ ਹੈ ਐਕਸਰਸਾਈਜ਼ ਕਰਨੀਆਂ ਨੇ। ਉਸ ਤੋਂ ਬਾਅਦ ਫਰਾਈਡੇ ਨੈਕਸਟ ਡੇ, ਇਹਦੇ ਵਿੱਚ ਤੁਸੀਂ 50-50 ਮੀਟਰ, ਠੀਕ ਹੈ ਜੀ, 50-50 ਮੀਟਰ ਦੀ ਤੁਸੀਂ ਥਾਂ ਕੀ ਮਿਣ ਲੈਣੀ ਆ, ਉੱਥੋਂ 10 ਤੋਂ 12 ਕੀ ਸਪ੍ਰਿੰਟਾਂ ਲਗਾਉਣੀਆਂ ਨੇ ਤੇ ਨਾਲ ਕੀ ਹੈ ਐਕਸਰਸਾਈਜ਼ ਕਰਨੀਆਂ ਨੇ। ਉਸ ਤੋਂ ਬਾਅਦ ਸੈਚਰਡੇ, ਸੈਚਰਡੇ ਤੁਸੀਂ 110 ਮੀਟਰ ਦੀਆਂ ਕੀ ਸਪ੍ਰਿੰਟਾਂ ਲਗਾਉਣੀਆਂ ਨੇ, 5 ਤੋਂ 8 ਸਪ੍ਰਿੰਟਾਂ, ਠੀਕ ਹੈ ਜੀ। ਸੰਡੇ ਕੀ ਹੈ ਤੁਸੀਂ ਰੈਸਟ ਕਰਨੀ ਹੈ। ਜੇਕਰ ਤੁਸੀਂ ਇਹ ਵੀਕਲੀ ਪਲਾਨ ਨੂੰ ਫੋਲੋ ਕਰਦੇ ਹੋ ਤਾਂ ਮਤਲਬ ਕਿ ਮੈਂ ਤੁਹਾਨੂੰ ਕਹਿ ਸਕਦਾ ਵੀ ਤੁਸੀਂ ਆਸਾਨੀ ਦੇ ਨਾਲ ਆਪਣਾ ਟਾਈਮ ਕੀ ਹੈ ਇੰਪਰੂਵ ਕਰ ਲਓਗੇ। ਇਸ ਵੀਕਲੀ ਪਲਾਨ ਨੂੰ ਘੱਟੋ ਘੱਟ 2 ਤੋਂ ਲੈ ਕੇ 3 ਹਫ਼ਤੇ ਕੀ ਹੈ ਫੋਲੋ ਕਰੋ। ਅਜੇ ਤੁਹਾਡੇ ਫਿਜ਼ੀਕਲ ਟਰਾਇਲ ਨੇ ਜੋ ਮਾਰਚ ਦੇ ਵਿੱਚ ਹੋਣ ਜਾ ਰਹੇ ਨੇ, ਠੀਕ ਹੈ ਜੀ, ਤੇ ਕਟ ਆਫ ਬਹੁਤ ਜਲਦੀ ਕੀ ਆ ਆ ਜਾਵੇਗੀ। ਤੇ ਇਸ ਵੀਕਲੀ ਪਲਾਨ ਨੂੰ ਫੋਲੋ ਕਰੋ ਤੇ ਇੰਪਰੂਵ ਕਰੋ ਆਪਣੇ ਟਾਈਮ ਨੂੰ, ਠੀਕ ਹੈ ਜੀ। ਤੇ ਕਮੈਂਟ ਦੇ ਵਿੱਚ ਤੁਸੀਂ ਜ਼ਰੂਰ ਦੱਸਣਾ ਵੀ ਤੁਹਾਡੇ ਕਿੰਨੇ ਨੰਬਰ ਨੇ ਤੇ ਤੁਸੀਂ ਕਿੰਨੇ ਟਾਈਮ ਤੋਂ ਫਿਜ਼ੀਕਲ ਦੀ ਤਿਆਰੀ ਹੈ ਜੋ ਕਰ ਰਹੇ ਹੋ। ਇੱਕ ਗੱਲ ਦਾ ਖਾਸ ਧਿਆਨ ਰੱਖਣਾ ਵੀ ਜੋ ਆਪਣੀ ਖੁਰਾਕ ਆ ਨਾ, ਉਹਦੇ ਉੱਤੇ ਪੂਰਾ ਧਿਆਨ ਦਿਓ, ਰੱਜ ਕੇ ਖਾਓ, ਜਿਵੇਂ ਕਹਿੰਦੇ ਰੱਜ ਕੇ ਖਾਓ ਦੱਬ ਕੇ ਬਾਓ, ਠੀਕ ਹੈ ਜੀ। ਖੁਰਾਕ ਪੂਰੀ ਦੱਬ ਕੇ ਖਾਓ, ਮਿਹਨਤ ਕਰੋ ਤੇ ਆਸਾਨੀ ਨਾਲ ਤੁਹਾਡਾ ਟਾਈਮ ਕੀ ਇੰਪਰੂਵ ਹੋ ਜਾਵੇਗਾ। ਜੇਕਰ ਜਾਣਕਾਰੀ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ ਤੇ ਵੀਡੀਓ ਨੂੰ ਜ਼ਰੂਰ।